ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕਰ ਲਓ ਜੀ ਦਰਸ਼ਨ। ਬਾਬਾ ਜੀ ਰਹਿਰਾਸ ਦਾ ਪਾਠ ਕਰ ਰਹੇ ਨੇ। ਸ਼ਾਮ ਦਾ ਟਾਈਮ ਆ, ਸ਼ਾਮ ਦੇ ਵੱਜੇ ਹੋਏ ਨੇ ਜੀ ਤਕਰੀਬਨ ਸੱਤ। ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਣੇ ਘਰੇ ਹੋ ਗਿਆ ਦੁੱਧ, ਆਪਣੀ ਗਾਂ ਸੂਈ ਆ। ਆਪਾਂ ਛੋਟੀ ਜਿਹੀ ਕਿਊਟ ਜਿਹੀ ਵੱਛੀ ਦਿਖਾਉਂਦੇ ਆ। ਸ਼ਾਮ ਦਾ ਟਾਈਮ ਆ ਜੀ। ਦੇਖੋ ਕਾਂ ਫੇਰ ਵੀ ਹਜੇ ਤੱਕ ਸੱਤ ਵਜੇ ਤੱਕ ਵੀ ਵਿਚਾਰੇ ਫਿਰੀ ਜਾਂਦੇ ਨੇ, ਕੁਛ ਨਾ ਕੁਛ ਖਾਣ ਨੂੰ ਲੱਭੀ ਜਾਂਦੇ ਨੇ। ਤੇ ਆਪਾਂ ਬੈਠੇ ਸੀਗੇ ਛੋਟੀ ਵੱਛੀ ਦੀ ਰਾਖੀ ਤੇ, ਕਿਉਂਕਿ ਇਹ ਹਜੇ ਛੋਟੀ ਆ ਨਾ, ਇਹਦੇ ਖੁਰ ਖੁਰ ਖਾ ਜਾਂਦੇ ਨੇ ਕਾਂ, ਤੇ ਫਿਰ ਤਾਂ ਕਰਕੇ ਆਪਾਂ ਨੂੰ ਰਾਖੀ ਰੱਖਣੀ ਪੈਂਦੀ ਆ ਇੱਕ ਦੋ ਦਿਨ ਵਾਸਤੇ ਤਾਂ। ਦੇਖੋ ਕਿੰਨੀ ਸੋਹਣੀ ਆ, ਕਿਊਟ ਜੀ, ਜਿੰਨੀ ਨਿੱਕੀ ਓਨੀ ਉਹ ਤਿੱਖੀ ਆ ਇਹ। ਪਰ ਇਹਨੇ ਆਪਣੇ ਆਪ ਦੁੱਧ ਪੀ ਲਿਆ। ਆਪਾਂ ਨੇ ਇਹਨੂੰ ਦੁੱਧ ਦਿੱਤਾ ਪਿਲਾ ਕੜਾਹੀਏ ਦੇ ਵਿੱਚ ਰੱਖ ਕੇ। ਚਲੋ ਹੁਣ ਬਹਿ ਜੂਗੀ। ਕੂਲਰ ਲਾਇਆ ਹੋਇਆ ਸੀਗਾ, ਇਹ ਆਪਾਂ ਨੇ ਪਸ਼ੂਆਂ ਵਾਸਤੇ ਰੱਖਿਆ ਹੋਇਆ। ਪਸ਼ੂਆਂ ਵਾਸਤੇ ਕੂਲਰ ਲਾ ਦਿੰਦੇ ਆ, ਇੱਕ ਪੱਖਾ ਵੀ ਚੱਲਦਾ ਤੇ, ਪਰ ਪੱਖੇ ਵੀ ਕੀ ਕਰਨ, ਵੈਸੇ ਵੀ ਮੱਛਰ ਬਹੁਤ ਜ਼ਿਆਦਾ ਆ। ਦੇਖੋ ਕਾਂ ਦੇਖੋ ਕਿੱਥੇ ਤੱਕ ਪਹੁੰਚ ਗਿਆ। ਆਪਾਂ ਜੀ ਮੁੱਲ ਲੈਂਦੇ ਸੀ, ਦੋ ਮਹੀਨੇ ਆਪਾਂ ਨੇ ਦੁੱਧ ਮੁੱਲ ਲਿਆ ਵਾ, ਪਰ ਜਿਨ੍ਹਾਂ ਦੇ ਆਪਾਂ ਲੈਂਦੇ ਸੀ ਦੁੱਧ ਬਹੁਤ ਵਧੀਆ ਮਿਲਿਆ ਆਪਾਂ ਨੂੰ। ਤੇ ਪਰ ਜਿਹੜਾ ਘਰ ਦੇ ਦੁੱਧ ਵਰਗੀ ਮੌਜ ਨਹੀਂ ਹੈਗੀ, ਤੇ ਉਹ ਆਪਾਂ ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ ਆਪਾਂ ਖੁੱਲ੍ਹਾ ਵਰਤ ਲੈਂਦੇ ਹਾਂ। ਜਿਹੜਾ ਆਪਾਂ ਮੁੱਲ ਲੈ ਕੇ ਆਉਂਦੇ ਉਹ ਆਪਾਂ ਨੂੰ ਸੋਚ ਸਮਝ ਕੇ ਵਰਤਣਾ ਪੈਂਦਾ। ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਣੇ ਘਰੇ ਦੁੱਧ ਹੋ ਗਿਆ। ਹੁਣ ਆਪਾਂ ਆਉਂਦੀ ਦਸਵੀਂ ਨੂੰ ਮੱਥਾ ਟੇਕਾਂਗੇ, ਪਰ ਉਦੋਂ ਸੁੱਚ ਖੁੱਲ੍ਹਣੀ ਆਪਾਂ ਨੇ, ਤੇ ਓਨਾ ਚਿਰ ਆਪਾਂ ਦੁੱਧ ਰਿੜਕ ਲਾਂਗੇ ਤੇ ਜਿਹੜੀ ਛੋਟੀ ਵੱਛੀ ਆ ਉਹਨੂੰ ਪਿਲਾ ਦਿਆ ਕਰਾਂਗੇ। ਪੂਰਾ ਇੱਕ ਮਹੀਨਾ ਉਹਨੂੰ ਖੁੱਲ੍ਹਾ ਪਿਲਾਵਾਂਗੇ। ਫਿਰ ਜਦੋਂ ਆਪਣੇ ਦਸਵੀਂ ਦੀ ਸੁੱਚ ਖੁੱਲ੍ਹ ਜਾਂਦੀ ਆ, ਫਿਰ ਜਦੋਂ ਆਪਾਂ ਡੈਰੀ ਵਿੱਚ ਪਾਉਣ ਲੱਗ ਜਾਂਦੇ ਹਾਂ, ਫਿਰ ਆਪਾਂ ਨੂੰ ਲਾਲਚ ਹੋ ਜਾਂਦਾ ਪਾਉਣ ਦਾ। ਫਿਰ ਆਪਾਂ ਕਟਰੂਆਂ ਪਸ਼ੂਆਂ ਨੂੰ ਘੱਟ ਪਿਲਾਉਂਦੇ ਹਾਂ, ਤੇ ਫਿਰ ਆਪਾਂ ਇਹਨਾਂ ਨੂੰ ਪੱਠੇ ਪੁੱਠਿਆਂ 'ਤੇ ਲਾਵਾਂਗੇ, ਦਾਣਾ ਦੂਣਾ ਮਾੜਾ ਮੋਟਾ ਪਾਇਆ ਕਰਾਂਗੇ, ਤੇ ਪਰ ਦੁੱਧ ਵੀ ਪਿਲਾਇਆ ਕਰਾਂਗੇ। ਐ ਨਹੀਂ ਹੈਗਾ ਵੀ ਆਪਾਂ ਬਿਲਕੁਲ ਹੀ ਦੁੱਧ ਉਹਦਾ ਛੱਡ ਦਾਂਗੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਅੱਜ ਗੁਰਦੁਆਰੇ ਮਤਲਬ ਜੱਗ ਚਲਾਇਆ ਸੀਗਾ ਚੌਲਾਂ ਦਾ ਤੇ ਸਬੀਲ ਦਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਚਲੋ ਮਾੜਾ ਮੋਟਾ ਤਾਂ ਮੀਂਹ ਪੈ ਹੀ ਗਿਆ।
ਆਪਾਂ ਨੇ ਜੀ ਗਾਂ ਦੀ ਧਾਰ ਕੱਢ ਲਿਆਂਦੀ ਤੇ ਹੁਣ ਆਪਾਂ ਇਹਦੀ ਬੌਲੀ ਬਣਾਵਾਂਗੇ। ਬੌਲੀ ਬਣਾ ਕੇ ਪਹਿਲਾਂ ਮੱਥਾ ਟੇਕਾਂਗੇ। ਆਪਾਂ ਥੋੜ੍ਹੇ ਜਿਹੇ ਦੁੱਧ ਦੀ ਬੌਲੀ ਬਣਾਵਾਂਗੇ। ਆਪਾਂ ਜੀ ਜਦੋਂ ਬੌਲੀ ਬਣਾਉਂਦੇ ਆ, ਕੜਛੀ ਨੂੰ ਹਿਲਾਈ ਜਾਣਾ ਵਾ, ਕਿਉਂਕਿ ਦੁੱਧ ਗਾੜਾ ਹੁੰਦਾ ਵਾ, ਇੱਕ ਮਿੰਟ 'ਚ ਹੀ ਹੇਠਾਂ ਲੱਗ ਜਾਣਾ। ਬਸ ਆਪਣੀ ਪੰਜ ਮਿੰਟ 'ਚ ਹੀ ਬੌਲੀ ਬਣ ਕੇ ਤਿਆਰ ਆ। ਆਪਾਂ ਫਿਰ ਤੁਹਾਨੂੰ ਬਣੀ ਹੋਈ ਦਿਖਾਉਂਦੇ ਆ। ਆਪਾਂ ਜੀ ਮਿੱਠਾ ਸਵਾਦ ਅਨੁਸਾਰ ਪਾਤਾ। ਆਪਣੀ ਬੌਲੀ ਬਣ ਕੇ ਬਿਲਕੁਲ ਤਿਆਰ ਆ। ਆਪਾਂ ਜੀ ਹੁਣ ਬੌਲੀ ਦਾ ਮੱਥਾ ਟੇਕ ਦਿੰਨੇ ਆ। ਆਹ ਆਪਾਂ ਨੇ ਦੇਸੀ ਘਿਓ ਲੈ ਲਿਆ, ਜਿਹਦਾ ਆਪਾਂ ਚਿਰਾਗ ਜਗਾਵਾਂਗੇ, ਤੇ ਆਹ ਆਪਣੀ ਹੋ ਗਈ ਬੱਤੀ। ਆ ਬੱਤੀ ਨੂੰ ਆਪਾਂ ਇਹਦੇ ਵਿੱਚ ਘਿਓ ਦੇ ਵਿੱਚ ਭਿਉਂ ਦਿੰਨੇ ਆ, ਫਿਰ ਵਧੀਆ ਘਿਓ ਚੂਸ ਲੈਂਦੀ ਹੈ ਬੱਤੀ। ਚਲੋ ਜੀ, ਹੁਣ ਆਪਾਂ ਮੱਥਾ ਟੇਕ ਕੇ ਆਈਏ ਬੌਲੀ ਦਾ। ਆਪਾਂ ਨੇ ਜੀ ਬੌਲੀ ਦਾ ਮੱਥਾ ਟੇਕਤਾ ਸੀ। ਦੇਖੋ, ਬੱਦਲ ਫੇਰ ਇੱਕ ਵਾਰੀ ਤੋਂ ਫੇਰ ਚੜ੍ਹ ਕੇ ਆ ਗਿਆ ਪੂਰਾ, ਕਾਲੀਆਂ ਘਟਾਵਾਂ ਬਣ ਗਈਆਂ ਤੇ ਪਰ ਮੀਂਹ ਲੱਗਦਾ ਵੀ ਆਊਗਾ। ਚਲੋ ਹੁਣ ਆਪਾਂ ਜੀ ਕੜੀ ਚੌਲ ਬਣਾ ਲੈਂਦੇ ਆ। ਕਹਿੰਦੇ ਕੜੀ ਚੌਲ ਖਾਣੇ ਨੇ। ਆਪਾਂ ਨੇ ਇੱਕ ਪਾਸੇ ਬੇਸਣ ਘੋਲ ਕੇ ਗਰਮ ਪਾਣੀ ਦੇ ਵਿੱਚ ਰੱਖਤਾ ਸੀ, ਉਹ ਪਹਿਲਾਂ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲਈਦਾ ਆ ਤੇ ਫਿਰ ਇੱਕ ਪਾਸੇ ਆਪਾਂ ਤੜਕਾ ਲਾ ਲਈਦਾ। ਤੇ ਜਦੋਂ ਫਿਰ ਆਪਣਾ ਤੜਕਾ ਲੱਗ ਜਾਊਗਾ, ਉਹਦੇ ਵਿੱਚ ਜਿਹੜਾ ਆਪਾਂ ਬੇਸਣ ਪਾਣੀ ਦੇ ਵਿੱਚ ਘੋਲ ਕੇ ਰੱਖਿਆ ਹੋਇਆ ਪਕਾਉਣ ਵਾਸਤੇ, ਤੇ ਉਹ ਫਿਰ ਆਪਾਂ ਤੜਕੇ ਦੇ ਵਿੱਚ ਪਾ ਦਿੰਨੇ ਆ। ਚੌਲ ਆਪਾਂ ਨੇ ਬਣਾ ਕੇ ਰੱਖ ਲਏ ਸੀਗੇ, ਸਿੰਪਲ ਚੌਲ ਬਣਾਏ ਨੇ ਤੇ ਕੜੀ ਦੇ ਨਾਲ ਖਾਣਗੇ ਸਾਰੇ ਜਣੇ। ਮੌਸਮ ਵੀ ਠੰਡਾ ਠੰਡਾ ਸੀਗਾ। ਚਲੋ ਆਪਾਂ ਨੇ ਸੋਚਿਆ ਦੁਪਹਿਰੇ ਅੱਜ ਰੋਟੀ ਨਾ ਬਣਾਵਾਂਗੇ, ਫਿਰ ਕੜੀ ਚੌਲ ਹੀ ਖਾ ਲਾਂਗੇ ਸਾਰੇ ਜਣੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ।
ਚਲੋ ਹੁਣ ਜੀ ਆਪਾਂ ਨੇ ਜਿਹੜਾ ਉਹ ਬੇਸਣ ਸੀਗਾ ਪਕਾਉਣ ਵਾਸਤੇ ਰੱਖਿਆ ਹੋਇਆ, ਹੁਣ ਉਹ ਆਪਾਂ ਨੇ ਤੜਕੇ ਦੇ ਵਿੱਚ ਪਾਤਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪੰਜ ਸੱਤ ਕੁ ਮਿੰਟ ਹੋਰ ਇੱਕ ਵਾਰੀ ਰਝਾਵਾਂਗੇ ਤੇ ਐਨ ਪੂਰਾ ਤੜਕਾ ਵਿੱਚ ਰਚ ਜੂਗਾ ਕੜ੍ਹੀ ਦੇ। ਕੜ੍ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਸ ਤਰ੍ਹਾਂ। ਆਪਾਂ ਜੀ ਤੁਹਾਨੂੰ ਕੱਲ੍ਹ ਦੱਸਿਆ ਸੀ ਨਾ, ਗੁਰਦੁਆਰੇ ਜੱਗ ਲਾਇਆ ਸੀ ਚੌਲਾਂ ਦਾ, ਸਵੀਲ ਦਾ ਲੰਗਰ ਚੱਲਦਾ ਸੀ। ਆਹ ਦੇਖੋ ਜੀ, ਇੰਨਾ ਕੁ ਮੀਂਹ ਪੈ ਗਿਆ, ਕੁਛ ਸ਼ਗਨ ਜਿਹਾ ਕਰ ਗਿਆ ਰੱਬ ਬਸ ਮੀਂਹ ਪਾਉਣ ਦਾ। ਉਧਰ ਮੁੰਡੇ ਸਾਹਿਬ ਬੈਠੇ ਨੇ ਵੱਛੀ ਦੀ ਰਾਖੀ। ਹੁਣ ਤਾਂ ਕੋਈ ਕਾਂ ਹੈ ਨੀਗਾ। ਹੈਗਾ ਕਾਂ? ਹੁਣ ਤਾਂ ਕਾਂ ਕੋਈ ਹੈ ਨੀਗਾ। ਆ ਰੱਬ ਨੇ ਮੀਂਹ ਪਾਇਆ, ਬੱਦਲ ਕਿੰਨਾ ਚੜ੍ਹ ਕੇ ਆਇਆ ਸੀਗਾ, ਦੇਖੋ ਧੁੱਪ ਵੀ ਨਿਕਲ ਗਈ।